ਉਹ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਇਹ ਤੈਨੂੰ ਟਿੱਡੀ ਪਤਾ ਕਿਉਂ ਕਹਿੰਦਾ? ਸਾਰੀ ਗਲਤੀ ਤੇਰੀ ਆ। ਪੁੱਛ ਕਿਉਂ?
ਕਿਉਂ?
ਵੇਖ, ਛੋਟੇ ਹੁੰਦੇ ਆਪਾਂ ਸਾਰਿਆਂ ਨੇ ਕੰਪਲੈਨ ਪੀ ਲਿਆ, ਤੂੰ ਹੀ ਨਹੀਂ ਪੀਤਾ।
ਪੂਜਾ, ਪੂਜਾ, ਮੇਰੀ ਗੱਲ ਸੁਣ।
ਹਾਂਜੀ ਬੀਜੀ, ਹਾਂਜੀ, ਆਵਾਜ਼ਾਂ ਮਾਰਦੇ ਪਏ ਹੋ?
ਹਾਂ, ਮੈਂ ਤੈਨੂੰ ਇਸ ਲਈ ਸੱਦਿਆ ਕਿ ਵੇਖ ਕਿੰਨੇ ਰਿਸ਼ਤੇ ਦੱਸਦੇ ਵੇ ਤੇਰੀ ਮੰਮੀ, ਕਿੰਨੇ ਰਿਸ਼ਤੇ ਆਉਂਦੇ ਪਏ ਤੇ ਗੋਲਡੀ ਹਰ ਰਿਸ਼ਤੇ ਨਾ ਕਰੀ ਜਾਂਦੇ।
ਹਾਂਜੀ।
ਤੇ ਦੇਖ, ਤੇਰੀ ਮੰਮੀ ਦਾ ਸੁਭਾਅ ਥੋੜਾ ਗੁੱਸੇ ਵਾਲਾ, ਉਹਨਾਂ ਬੁਰਾ ਤੇ ਲੱਗਦਾ ਹੋਣਾ ਨਾ ਕਿ ਜਿਹੜਾ ਮੈਂ ਰਿਸ਼ਤਾ ਦੱਸਣੀ ਉਸੇ ਨਾ ਕਰ ਦਿੰਦਾ।
ਨਹੀਂ ਨਹੀਂ ਬੀਜੀ।
ਲੈ ਬੀਜੀ, ਗੁੱਸਾ ਕਾਹਦਾ ਕਰਨਾ? ਤੁਹਾਨੂੰ ਪਤਾ ਹੈ ਅੱਜ ਕੱਲ੍ਹ ਜਿਹੜੇ ਮੁੰਡੇ ਹੁੰਦੇ ਨੇ ਨਾ, ਆਪਣੀ ਮਰਜ਼ੀ ਦੇ ਮਾਲਕ ਹੁੰਦੇ ਨੇ। ਨਾਲ ਉਹਨਾਂ ਦੀ ਪਸੰਦ ਸਾਨੂੰ ਪਹਿਲਾਂ ਵੇਖਣੀ ਪੈਣੀ ਹੈ।
ਉਹੀ ਹੈ।
ਸਾਰੀ ਜ਼ਿੰਦਗੀ ਤੇ ਉਹਨਾਂ ਨੇ ਬਿਤਾਣੀ ਹੈ। ਵਿਚੋਲਿਆਂ ਨੇ ਤੇ ਰਿਸ਼ਤਾ ਕਰਾ ਕੇ ਸਾਈਡ ਤੇ ਹੋ ਜਾਣਾ ਤੇ ਸਾਰੀ ਜ਼ਿੰਦਗੀ ਤੇ ਉਹਨਾਂ ਨੇ ਕੱਟਣੀ। ਬਾਕੀ ਮੰਮੀ ਨੂੰ ਸਮਝਾ ਦੀ, ਕੋਈ ਗੱਲ ਨਹੀਂ, ਪੜ੍ਹੇ ਲਿਖੇ ਬੱਚੇ ਨੇ।
ਆਹ, ਉਹੀ ਗੱਲ।
ਨਹੀਂ ਨਹੀਂ ਮੰਮੀ, ਮੈਂ ਤਾਂ ਸਾਰੀ ਗੱਲ ਸਮਝਦੀ ਆ। ਮੰਮੀ ਵੀ ਕੋਈ ਗੁੱਸਾ ਨਹੀਂ ਕਰਨਗੇ। ਹੁਣ ਅੱਜ ਕੱਲ ਬੱਚਿਆਂ ਦੀ ਮਰਜ਼ੀ ਆ, ਜਿਹੜੀ ਕੁੜੀ ਉਹਨੂੰ ਪਸੰਦ ਆਏਗੀ ਉਹ ਹਾਂ ਕਰੇਗਾ ਤੇ ਅਸੀਂ ਅੱਗੇ ਗੱਲ ਤੋਰਾਂਗੇ ਨਾ।
ਸਹੀ ਗੱਲ ਹੈ, ਅਸੀਂ ਆਪ ਸੋਚਦੇ ਹਾਂ।
ਨਹੀਂ ਨਾ।
ਹਾਂ।
ਮੰਮੀ ਦੇ ਕਹਿਣ ਤੇ ਥੋੜੀ ਅਸੀਂ ਰਿਸ਼ਤਾ ਕਰ ਲੈਣਾ। ਕੋਈ ਨਹੀਂ, ਤੁਸੀਂ ਤੁਸੀਂ ਟੈਨਸ਼ਨ ਨਾ ਲਵੋ।
ਹਾਂ ਹੀ ਨਹੀਂ ਕਰਦਾ ਪਿਆ। ਐਨੇ ਰਿਸ਼ਤੇ ਆਉਂਦੇ ਪਏ।
ਕੋਈ ਗੱਲ ਨਹੀਂ ਬੀਜੀ, ਤੁਸੀਂ ਟੈਨਸ਼ਨ ਨਾ ਲਓ, ਸਭ ਸਹੀ ਹੋ ਜਾਏਗਾ।
ਹਾਂ।
ਕੋਈ ਗੱਲ ਨਹੀਂ, ਉਹ ਪੜ੍ਹਿਆ ਲਿਖਿਆ ਸਮਝਦਾਰ ਹੈ, ਜਿਹੜਾ ਵੀ ਫੈਸਲਾ ਕਰੇਗਾ ਚੰਗਾ ਹੀ ਕਰੇਗਾ।
ਸਿਮਰਨ, ਹੈਪੀ ਦਾ ਰਿਸ਼ਤਾ ਦੇਖ ਲੈ, ਇੱਕ ਘੰਟੇ ਦੇ ਵਿੱਚ ਹੀ ਹੋ ਗਿਆ।
ਇਹ ਬੜੀ ਕਾਹਲੀ ਸੀ ਨਾ, ਝੱਟ ਹੋ ਗਿਆ।
ਆਹ। ਤੇ ਹੈਪੀ ਵੀ ਕਾਹਲਾ ਸੀ, ਉਹ ਤਾਂ ਹੀ ਫਟਾਫਟ ਹਾਮੀ ਭਰੀ, ਸਾਰਿਆਂ ਨੂੰ ਖੁਸ਼ੀ ਚੜੀ ਹੋਈ ਸੀ। ਚਲੋ ਹਾਂ, ਸੰਜੋਗ ਆ।
ਸੰਜੋਗ ਜਾਗ ਗਏ ਸਨ ਬੀਜੀ, ਜਦੋਂ ਸੰਜੋਗ ਜਾਗਦੇ ਨੇ ਮਿੰਟ ਨਹੀਂ ਜੇ ਲੱਗਦਾ।
ਹਾਂ, ਇਹ ਤੇ ਹੈ।
ਐਵੇਂ ਹੀ ਗੋਲਡੀ ਦਾ ਹੋਣਾ ਜੇ। ਆ ਚੱਲ ਪੂਜਾ, ਫੋਨ ਵੱਜਦਾ ਪਿਆ, ਵੇਖ ਜਰਾ ਕਿਹਦਾ ਈ।
ਹਾਂ,
ਆ ਵੇਖਦੀ ਆ। ਕੜੀ ਪੱਤਾ ਤੋੜ
ਆ ਜਾਓ ਬੀਜੀ,
ਹੈਪੀ ਚਲੋ।
ਲਿਆਏ ਹੋ?
ਆਹ ਤੋੜ ਲਿਆ, ਆ ਜਾਓ ਅੰਦਰ ਹੀ ਆ ਜਾਓ।
ਚਲ ਆ ਜਾ, ਚਲ ਆ। ਪਤਾ ਨਹੀਂ ਕਿਉਂ ਨਹੀਂ ਮੰਨਦਾ ਪਿਆ। ਰਿਸ਼ਤਾ ਤੇ ਵੈਸੇ ਚੰਗਾ ਹੀ ਹੈਗਾ ਜਿਹੜਾ ਉਹਨਾਂ ਨੇ ਦੱਸਿਆ।
ਉਹ ਮਸਟੰਡੇ, ਕਿੱਧਰ ਚੱਲੇ ਤੁਸੀਂ ਦੋਵੇਂ ਓਏ?
ਉਹ ਕਿਤੇ ਨਹੀਂ
ਸਾਰੀ ਦਿਹਾੜੀ ਅੱਜ ਸੁੱਤੇ ਰਹੇ ਜੇ। ਤੁਹਾਨੂੰ ਪਤਾ, ਮੈਨੂੰ ਪਤਾ ਹੀ ਅੱਜ ਐਤਵਾਰ ਆ। ਤੇ ਕੀ ਗੱਲ ਹੈ, ਬੜੀਆਂ ਤਿਆਰੀਆਂ ਹੋਣੀਆਂ। ਲੈ ਦੱਸ, ਆ ਵੇ ਇਹਨੂੰ ਵੇਖ ਕਿੰਨੀ ਅੱਗ ਲੱਗੀ ਹੈ।
ਉਹ ਕੁਛ ਨਹੀਂ ਪਾਪਾ, ਯਾਰਾਂ ਦੋਸਤਾਂ ਦਾ ਫੋਨ ਆਇਆ ਸੀ, ਬਸ ਗੇੜੀ ਸ਼ੇੜੀ ਮਾਰਨ ਚੱਲੇ।
ਬਸ ਹੁਣੇ ਆਏ, ਹੁਣੇ ਗਏ ਤੇ ਹੁਣੇ ਆਏ।
ਉਹ ਫੇਰੀਆਂ ਫੂਰੀਆਂ ਬਹੁਤੀਆਂ ਨਾ ਮਾਰਿਆ ਕਰੋ। ਮੈਨੂੰ ਫੁਕਰਿਓ ਤੁਹਾਡੀਆਂ ਫੇਰੀਆਂ ਦਾ ਪਤਾ ਤੁਸੀਂ ਕਿੱਧਰ ਚੱਲੇ ਜੇ। ਸਾਰੀ ਦਿਹਾੜੀ ਤੁਸੀਂ ਸੁੱਤੇ ਰਹੇ, ਘਰ ਦਾ ਕੋਈ ਕੰਮ ਕੀਤਾ ਤੁਸੀਂ? ਉਹ ਭੈਣਾਂ ਤੁਹਾਡੀਆਂ ਪੜ੍ਹਨ ਡਈਆਂ, ਸ਼ਰਮ ਕਰੋ ਤੁਸੀਂ। ਇੰਨੇ ਪੈਸੇ ਖਰਚੇ ਤੁਹਾਡੇ ਦਾਖਲਿਆਂ ਦੇ ਉੱਤੇ, ਚੰਗੇ ਕਾਲਜ ਦੇ ਵਿੱਚ ਤੁਹਾਡਾ ਦਾਖਲਾ ਕਰਾਇਆ ਦਾ, ਪਰ ਮੈਨੂੰ ਨਹੀਂ ਲੱਗਦਾ ਕਿ ਉਹ ਪੈਸੇ ਪੂਰੇ ਹੋਣਗੇ।
ਪਾਪਾ ਦੀ ਰਿਜ਼ਲਟ ਦੀ ਵੇਟ ਕਰੋ ਬਸ ਸਾਡੇ।
ਰਿਜ਼ਲਟ ਤੇ ਅਸੀਂ ਵੇਖ ਲਵਾਂਗੇ, ਜਿੱਦਾਂ ਰਿਜ਼ਲਟ ਆਇਆ ਉਦੋਂ ਮੈਂ ਜੁੱਤੀ ਵੀ ਲਾਹ ਲੈਣੀ ਆ ਫਿਰ।
ਬਸ ਕੋਈ ਨਹੀਂ, ਜੁੱਤੀ ਲਾਉਣ ਦਾ ਮੌਕਾ ਨਹੀਂ ਦੇਣਾ ਤੁਹਾਨੂੰ ਪਾਪਾ, ਵੇਖੀ ਜਾਓ ਤੁਸੀਂ ਬਸ।
ਐ ਮੈਂ ਤੁਹਾਨੂੰ ਦੱਸ ਦਿਆਂ। ਨਹੀਂ ਤੇ ਹੁਣ ਘਰ ਦਾ ਕੀ ਹਿਸਾਬ ਕਿਤਾਬ ਆ? ਤੁਸੀਂ ਜਾਣ ਚੱਲੇ ਜੇ ਤੇ ਘਰ ਦੇ ਕੰਮ ਦਾ ਕੀ ਕਰਨਾ?
ਫੋਨ ਆ ਗਿਆ ਸਾਨੂੰ ਜਾਣ ਤੋਂ ਪਾਪਾ।
ਚਲੋ ਜਾਣ ਦਿਓ ਹੁਣ ਬਸ, ਕੋਈ ਨਹੀਂ।
ਫੋਨ ਆ ਗਿਆ ਬੜਾ ਤੈਨੂੰ ਕਿਤੇ ਉਹ ਡੋਨਾਲਡ ਟਰੰਪ ਦਾ ਫੋਨ ਆ ਗਿਆ ਓਏ।
ਚਲੋ ਜਾਣ ਦਿਓ ਹੁਣ, ਜਾਣ ਦਿਓ ਪਾਪਾ, ਕੋਈ ਗੱਲ ਨਹੀਂ, ਜਾਣ ਦਿਓ।
ਹੈਂ?
ਕੀ ਹੋਇਆ? ਬੱਚਿਆਂ ਨੂੰ ਕਿਉਂ ਬੋਲਦੇ ਪਏ ਹੋ?
ਚੱਲ ਚਲੀਏ।
ਉਹ ਸਮਝਾ ਇਹਨਾਂ ਨੂੰ, ਸਵੇਰ ਦੇ ਸੁੱਤੇ ਰਹੇ ਨੇ ਤੇ ਹੁਣ ਚੱਲੇ ਨੇ ਤਿਆਰ ਹੋ ਕੇ।
ਤੇ ਫੇਰ ਕੀ ਹੋਇਆ?
ਤੇ ਘਰ ਕੋਈ ਕੰਮ ਨਹੀਂ, ਪੜ੍ਹਾਈ ਲਿਖਾਈ ਕੁਛ ਨਹੀਂ?
ਹੁਣੇ ਆਇਆ ਨਾ ਬਸ 10-15 ਮਿੰਟ ਚ।
ਤੁਸੀਂ ਨਾ ਮੁੰਡਿਆਂ ਨੂੰ ਨਾ ਏਦਾਂ ਨਾ ਬੋਲੋ।
1.5 ਲੱਖ ਰੁਪਇਆ ਭਰਿਆ ਇਹਨਾਂ ਦੀ ਐਡਮਿਸ਼ਨ ਦਾ।
ਉਸ ਕਾਲਜ ਦੇ ਵਿੱਚ ਕਿਸੇ ਨੂੰ ਐਡਮਿਸ਼ਨ ਨਹੀਂ ਮਿਲਦੀ। ਤੈਨੂੰ ਪਤਾ ਨਾ 50,000 ਵੱਧ ਦੇ ਕੇ ਇਹਨਾਂ ਦੀ ਐਡਮਿਸ਼ਨ ਕਰਾਈ। ਇਹ ਲਫਟੈਂਡ ਜੇ ਸਵੇਰ ਦੇ ਸੁੱਤੇ ਤੇ ਹੁਣ ਤਿਆਰ ਹੋ ਕੇ ਸ਼ਾਮ ਨੂੰ ਚੱਲੇ ਨੇ।
ਚਲੋ ਪਾਪਾ, ਸ਼ਾਂਤ ਹੋ ਜਾਓ, ਬਸ 15 ਮਿੰਟ ਦੀ ਗੱਲ, ਅਸੀਂ ਆ ਗਏ। ਮੰਮੀ, ਸਮਝਾਓ।
ਉਹ ਵੀ ਤੇ ਹੈਗੀਆਂ ਜਿਹੜੀਆਂ ਸਵੇਰ ਦੀਆਂ ਘਰ ਬੈਠੀਆਂ, ਚਲੋ ਭਾਵੇਂ 12 ਵਜੇ ਉੱਠੀਆਂ, ਭਾਵੇਂ 1 ਵਜੇ ਉੱਠੀਆਂ, ਪਰ ਬਾਅਦ ਚ ਉਸ ਤੋਂ ਬਾਅਦ ਪੜਦੀਆਂ ਤੇ ਪਈਆਂ ਨਾ।
ਮੇਰੇ ਮੁੰਡੇ ਵੀ ਨਾ ਬਹੁਤ ਪੜ੍ਹਦੇ ਆ, ਤੁਹਾਨੂੰ ਉਹ ਨਜ਼ਰ ਨਹੀਂ ਆਉਂਦਾ, ਤੁਹਾਨੂੰ ਬਸ ਆਪਣੀ ਕੁੜੀਆਂ ਹੀ ਨਜ਼ਰ ਆਉਂਦੀਆਂ, ਮੇਰੀਆਂ ਕੁੜੀਆਂ, ਮੇਰੀਆਂ ਕੁੜੀਆਂ, ਤੇ ਵੀ ਤਾਂ ਮੇਰੇ ਹੀ ਹੈ।
ਉਹ ਮੇਰੀ ਪਹਿਲਾਂ ਗੱਲ ਸੁਣ ਲੈ, ਜਦੋਂ ਰਿਜ਼ਲਟ ਆਊਗਾ ਨਾ ਤੇ ਫੇਰ ਮੇਰੇ ਨਾਲ ਗੱਲ ਕਰੀ, ਬਾਕੀ ਵੇਖੀ ਜਾਏਗੀ।
ਪੁੱਤਰ, ਮੇਰੀ ਗੱਲ ਸੁਣ, ਫਸਟ ਆਣਾ।
ਹੁਣ ਤੂੰ ਆਪੇ ਸਮਝਾ ਇਹਨਾਂ ਨੂੰ ਜੋ ਗੱਲ ਕਰਨੀ ਹੈ।
ਕੋਈ ਗੱਲ ਨਹੀਂ।
ਜੇ ਇਹਨਾਂ ਨੇ ਜਾਣਾ ਤੇ ਜਾਣ, ਤੇ ਟਾਈਮ ਸਿਰ ਘਰ ਆਣ, ਬਹੁਤੀ ਰਾਤ ਨਾ ਪਾਣ। ਅੱਜ ਕੱਲ੍ਹ ਮਾਹੌਲ ਬਹੁਤ ਖਰਾਬ ਹੈਗਾ ਵਾ।
ਬਸ ਆ ਗਏ, ਆ ਗਏ, ਚੱਲ ਜਲਦੀ।
ਮੇਰੀ ਗੱਲ ਸੁਣ, ਆਉਂ ਕਰੀ, ਪਾਪਾ ਕੋਲ ਪੈਸੇ ਲੈ ਜਾ, ਜੋ ਖਾਓਗੇ ਨਾ।
ਉਹ ਮੈਂ ਪੈਸਾ ਪੂਸਾ ਕੋਈ ਨਹੀਂ ਦੇਣਾ।
ਆਏ ਹਾਏ, ਏਦਾਂ ਨਾ ਆ
ਮੇਰੀ ਕੀ ਗੱਲ,
ਦੇ ਦੋ ਹੁਣ।
ਏਦਾਂ।
ਇਹਨਾਂ ਕੋਲ ਪੈਸੇ ਨਹੀਂ?
ਚਲੋ
ਚਲੋ ਥੋੜੇ ਥੋੜੇ
ਥੋੜੇ
ਕੋਈ ਨਹੀਂ,
ਦੇ
ਜਿਹੇ ਦੇ ਦਿਓ, ਥੋੜੇ ਜਿਹੇ ਦੇ ਦਿਓ।
ਤੂੰ ਆਪੇ ਦੇ ਦੇ ਜਿਹੜੇ ਦੇਣੇ।
ਥੋੜੇ ਥੋੜੇ ਦੇ ਦੋ ਕੋਈ, ਚਲੋ ਕੋਈ ਨਹੀਂ, ਜਲਦੀ ਕਰੋ ਥੋੜਾ ਟਾਈਮ।
ਚਲੋ ਦਵੋ ਮੁੰਡਿਆਂ ਨੂੰ ਪੈਸੇ, ਦੱਸ ਕੰਜੂਸੀ ਨਹੀਂ ਕਰੀਦੀ ਹੁੰਦੀ ਧੀਆਂ ਤੋਂ ਫਟਾਫਟ ਦੇ।
ਫੇਰ ਪੈਸੇ ਲੈ। ਬਸ ਮੇਰਾ ਹੀ ਸਿਰ ਮਨਾਈ ਆ। ਫੜ 200 ਤੂੰ, ਫੜ 200 ਤੂੰ।
ਹਾਏ, 200-200 ਰੁਪਈਆ ਅਦਾ ਕੀ ਹੋਣਾ ਬੱਚਿਆਂ ਦਾ?
ਤੇ ਹੋਰ ਕੀ ਗੱਲ ਹੈ, ਬਾਹਰ ਦਾ ਸਟੇਟ ਬੈਂਕ ਇਹਨਾਂ ਦੇ ਨਾਂ ਕਰਾ ਦਿਆਂ ਮੈਂ?
ਤੇ ਕੋਈ ਗੱਲ ਨਹੀਂ, ਉਹ ਵੀ ਕਰਵਾ ਦੇਵਾਂਗੇ, ਬੱਚਿਆਂ ਪਿੱਛੇ ਕਮਾਣ ਡਿਆ। ਇਹ 2-200 ਰੱਖੋ ਆਪਣੇ।
ਬੱਚਿਆਂ ਪਿੱਛੇ ਕਮਾਨੇ ਜ਼ਰੂਰ ਪਏ ਆ, ਪਰ ਇਹ ਥੋੜੀ ਕਿ ਬੱਚੇ ਉਜਾੜੀ ਜਾਣ।
ਕੀ ਉਜਾੜਦੇ ਪਏ ਆ? ਇੱਕ ਰੋਟੀ ਤੇ ਖਾਂਦੇ ਘਰ ਦੀ।
ਉਹ ਮੇਰੀ ਗੱਲ ਸੁਣ, ਤੂੰ ਬਹੁਤਾ ਬਹੁਤਾ ਇਹਨਾਂ ਨੂੰ ਭੂਏ ਨਾ ਚੜਾ।
ਹਾਂ,
200 ਦਿੱਤਾ ਨਾ ਇਹਨਾਂ ਨੂੰ, ਆਪੇ ਹੀ ਜੋ ਇਹਨਾਂ ਨੇ ਖਾਣਾ ਹੈਗਾ ਖਾ ਲੈਣਗੇ।
ਚਲੋ ਤੁਸੀਂ ਆਉਂ ਕਰੋ, 2 ਦਿਨ ਬਾਅਦੋਂ ਪੈਸੇ ਭਾਵੇਂ ਨਾ ਦੇਣਾ, ਇਹ ਤੁਸੀਂ ਰੱਖ ਲਓ ਹਜ਼ਾਰ ਹਜ਼ਾਰ।
ਹਾਂ, ਮੋਟਰਸਾਈਕਲ ਦੀ ਪੂਰੀ ਟੈਂਕੀ ਫੁੱਲ ਕਰਾਈ ਆ ਕੱਲ।
ਤੇ ਮੈਨੂੰ ਹੀ ਲੈ ਜਾਂਦੇ ਕਿਤੇ ਹੋਰ ਥੋੜੀ ਕਿਤੇ ਜਾਣ ਡੇ ਆ।
ਤੇ ਤੈਨੂੰ ਲਿਆ, ਤੈਨੂੰ ਉੱਥੇ ਮਾਂ ਲੁਧਿਆਣੇ ਛੱਡਣ ਜਾਂਦੇ ਕਿਤੇ?
ਤੇ ਜਦੋਂ ਲੁਧਿਆਣੇ ਜਾਣਾ ਹੈਗਾ ਉਦੋਂ ਵੀ। ਚਲੋ ਇਹ ਤੁਸੀਂ ਰੱਖੋ ਹਜ਼ਾਰ ਹਜ਼ਾਰ ਰੁਪਏ ਦੇ ਦਿਓ।
ਇਹ ਮੈਂ ਰੱਖਣ ਲੱਗਾ। ਇਹ ਕਾਕੇ, ਤੁਸੀਂ ਇਸ ਤਰ੍ਹਾਂ ਕਰੋ, ਮਾਂ ਕੋਲੋਂ ਲੈ ਲਓ ਪੈਸੇ। ਮੈਂ ਚੱਲਿਆ ਵਾਂ, ਮੈਨੂੰ ਆਪ ਕੰਮ ਹੈਗਾ ਕੁਛ, ਮੈਂ ਚੱਲਿਆ ਵਾਂ।
ਪਾਪਾ, ਗੱਲ ਤੇ ਸੁਣੋ।
ਪਾਪਾ,
ਪਾਪਾ,
ਚਲੋ ਓਏ ਹੈ ਨਹੀਂ।
ਪਾਪਾ, ਪਾਪਾ, ਪਾਪਾ,
ਪਾਪਾ, ਗੱਲ ਤੇ ਸੁਣੋ।
ਹਾਂ,
ਪਾਪਾ, ਮੰਮੀ ਐਵੇਂ ਬੋਲਦੇ ਰਹਿੰਦੇ ਆ, 200 200 ਸਾਨੂੰ ਦੇ ਦਿਓ।
ਦੇ ਦੋ, ਕੋਈ ਨਹੀਂ, ਸਰ ਜੂਗਾ ਸਾਡਾ।
ਉਹ ਵੇਖੋ ਜੇਬ, ਉਹ ਜੇਬ ਚੋਂ
ਉਹ ਮੈਂ ਭਰਾ ਹੁਣ 200 ਵੀ ਨਹੀਂ ਦੇਣਾ।
ਨਹੀਂ ਪਾਪਾ, ਗੱਲ ਤੇ ਮੰਨੋ।
ਪੈਸੇ ਬਾਹਰ ਆਉਂਦੇ ਆ।
ਓਏ ਐਵੇਂ ਬਾਹਰ ਜਾ ਕੇ ਲਟਰਨ ਪਟਰਨ ਖਾਣਾ ਤੁਸੀਂ।
ਉਹ ਵੇਖੋ ਕਿੱਦਾਂ ਉਛਲ ਉਛਲ ਕੇ ਬਾਹਰ ਆਉਂਦੇ।
ਨਹੀਂ ਖਾਂਦੇ, ਦੇ ਦਿਓ, ਦੇ ਦਿਓ।
ਪਾਪਾ, ਕੋਈ ਨਹੀਂ, ਦੇ ਦੋ, 200 200 ਦੇ ਦੋ, ਕੋਈ ਨਹੀਂ, ਸਰ ਜੂ ਸਾਡਾ।
ਕੋਈ ਨਾ।
ਤੇ ਆਪਣੀ ਮਾਂ ਨੂੰ ਮੁੜ ਕੇ ਤੰਗ ਨਾ ਕਰਿਓ ਤੇ ਨਾ ਮੈਨੂੰ ਤੰਗ ਕਰਨਾ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਜੀ।
ਇਹ 2 ਦਿਨ ਹੋਣ ਮਤਲਬ ਤੁਸੀਂ ਮੇਰੇ ਕੋਲ ਪੈਸਾ ਕੋਈ ਨਹੀਂ ਮੰਗਣਾ। ਆ ਫੜੋ।
ਉਹ ਕੋਈ ਨਹੀਂ, ਵੇਖ ਲਾਂਗੇ। ਜਾਓ।
ਚੰਗਾ ਪਾਪਾ।
ਚਲੋ ਠੀਕ ਹੈ, ਠੀਕ ਹੈ, ਠੀਕ ਹੈ, ਨਿਕਲਦੇ ਆਪਾਂ।
ਚਲੋ ਸ਼ਾਬਾਸ਼, ਚਲੋ ਧਿਆਨ ਨਾਲ, ਮੋਟਰਸਾਈਕਲ ਤੇਜ਼ ਨਹੀਂ ਚਲਾਉਣਾ ਬਹੁਤਾ ਤੇ ਹੈਲਮਟ ਪਾ ਕੇ ਜਾਣਾ, ਅੱਜ ਕੱਲ੍ਹ ਚਲਾਨ ਬੜੇ ਹੁੰਦੇ ਜੇ।
ਠੀਕ ਹੈ ਮੰਮਾ, ਬਾਏ। ਹਾਂਜੀ ਹਾਂਜੀ, ਕੋਈ ਨਹੀਂ, ਕੋਈ ਨਹੀਂ।
ਬੋਲਦੇ ਨਹੀਂ, ਕਿੱਡੇ ਸੋਹਣੇ ਲੱਗਦੇ ਪਏ ਬੱਚੇ। ਮਾਂ ਪਿਓ ਕੋਲ ਹੀ ਬੱਚਿਆਂ ਨੇ ਪੈਸੇ ਲੈਣੇ ਹੁੰਦੇ, ਗੁਆਂਢੀਆਂ ਕੋਲੋਂ ਨਹੀਂ ਮੰਗਣੇ ਹੁੰਦੇ।
ਉਹ ਪਾਗਲੇ, ਇਹੀ ਕਮਾਨੇ ਆ, ਉਹਨਾਂ ਵਾਸਤੇ ਹੀ ਕਮਾਨੇ ਪਏ ਆ, ਪਰ ਇਹ ਹੈਗਾ ਵਾ ਥੋੜਾ ਜਿਹਾ ਉਹਨਾਂ ਨੂੰ ਦਬਕਾ ਤੇ ਰੱਖੀਏ। ਜੇ ਅੱਜ ਉਹਨਾਂ ਨੂੰ ਪਿਆਰ ਨਾਲ 500 ਹਜ਼ਾਰ ਦੇ ਦਿੱਤਾ ਨਾ, ਕੱਲ ਨੂੰ 2000 ਮੰਗਣਾ ਉਹਨਾਂ ਨੇ। ਗੱਲ ਸਮਝੀ ਦੀ ਹੁੰਦੀ ਹੈ, ਬੱਚੇ ਆ, ਜੇ ਜ਼ਿਆਦਾ ਪੈਸੇ ਦੇ ਤੇ ਗਲਤ ਸੁਸਾਇਟੀ ਚਲੇ ਗਏ ਤੇ ਫਿਰ ਮੁੜ ਕੇ ਗਲਤ ਮਲਤ ਚੀਜ਼ਾਂ ਖਾਣਗੇ।
ਔਖਾ
ਥੋੜੇ ਪੈਸੇ ਹੋਣਗੇ ਤੇ ਥੋੜੇ ਦੇ ਵਿੱਚ ਗੁਜ਼ਾਰਾ ਕਰਨ ਦੀ ਉਹਨਾਂ ਨੂੰ ਜਾਚ ਆਏਗੀ। ਗੱਲ ਸਮਝਿਆ ਕਰ। ਕੀ ਗੱਲ, ਅਸੀਂ ਦੇ ਨਹੀਂ ਸਕਦੇ?
ਸਮਝ ਗਈ।
ਮੈਂ ਦੇਣ ਨੂੰ 5-5 ਹਜ਼ਾਰ ਰੁਪਈਆ ਉਹਨਾਂ ਨੂੰ ਦੇ ਸਕਦਾ, ਪਰ ਨਹੀਂ, ਸਮਾਜ ਦੇ ਵਿੱਚ ਰਹਿੰਦੇ ਆ, ਜਿਹੜੇ ਮਾਂ ਪਿਓ ਬਹੁਤੇ ਪੈਸੇ ਦਿੰਦੇ ਆ ਨਾ, ਤੇ ਉਹਨਾਂ ਦੇ ਹੀ ਬੱਚੇ ਵਿਗੜਦੇ ਆ। ਐਸ ਕਰਕੇ ਬੜੇ ਹਿਸਾਬ ਨਾਲ ਉਹਨਾਂ ਨੂੰ ਪੈਸੇ ਦੇਣੇ ਆ, ਬਹੁਤੇ ਪੈਸੇ ਦੇ ਕੇ ਵੀ ਬੱਚੇ ਵਿਗਾੜਨੇ ਨਹੀਂ ਆਪਾਂ। ਤੇ ਮੈਂ ਹੁਣ ਚੱਲਿਆ ਕੰਮ, ਤੇ ਤੂੰ ਕੁੜੀਆਂ ਨੂੰ ਵੇਖ ਜੋ ਵੀ ਸਰਕਲ ਹੈਗਾ ਵਾ, ਜੇ ਕੋਈ ਕਿਤਾਬ ਕਤੂਬ ਕਾਪੀ ਕੂਪੀ ਚਾਹੀਦੀ ਹੈਗੀ ਤਾਂ ਮੈਨੂੰ ਫੋਨ ਕਰ ਦੀ।
ਚਲੋ ਠੀਕ।
ਰਿਧੀ, ਮੇਰੀ ਗੱਲ ਸੁਣ ਲਾ, ਇਸ ਵਾਰ ਸਿਲੇਬਸ ਬਹੁਤ ਜ਼ਿਆਦਾ ਔਖਾ ਹੈਗਾ ਵਾ, ਮੈਨੂੰ ਤੇ ਸਮਝ ਨਹੀਂ ਆਉਂਦੀ ਕੀ ਕਰਨਾ ਵਾ। ਆਹ ਵੇ, ਆਹ ਵਾਲਾ ਕੁਐਸਚਨ ਤੇ ਮੈਨੂੰ ਪਤਾ ਹੀ ਨਹੀਂ ਆ। ਆਪਾਂ ਇਸ ਤਰ੍ਹਾਂ ਕਰਦੇ ਹਾਂ, ਆਪਾਂ ਐਕਸਟਰਾ ਕਲਾਸਿਸ ਲਗਵਾ ਲੈਂਦੇ ਆ, ਕਾਲਜ ਤੋਂ ਨਾ ਸਿੱਧਾ ਉੱਥੇ ਚੱਲ ਜਿਆ ਕਰਾਂਗੇ। ਉਹ ਵੇਖ ਲਾ, ਉਹ ਅਵਨੀਤ ਵੀ ਤੇ ਜਾਂਦੀ ਆ, ਉਹਦੇ ਨਾਲ ਹੀ ਚੱਲ ਜਿਆ ਕਰਾਂਗੇ। ਨਹੀਂ, ਬੋਲਣ ਕਿਉਂ ਨਹੀਂ ਦਈ ਤੂੰ?
ਹਾਂਜੀ ਦੀਦੀ।
ਕੀ ਕਿਹਾ ਮੈਂ ਹੁਣੇ?
ਤੁਸੀਂ ਮੈਨੂੰ ਕਿਹਾ, ਤੁਸੀਂ ਕਿਹਾ ਸਲੋਨੀ ਦਾ ਬਰਥਡੇ ਹੈ।
ਹੂੰ।
ਕੱਲ ਆਪਾਂ ਪਾਰਟੀ ਤੇ ਜਾਣਾ ਹੈ।
ਅੱਛਾ।
ਤੇ ਮੈਨੂੰ ਦੱਸ, ਸੋਚ ਕੇ ਗਿਫਟ ਕੀ ਦਈਏ, ਇਹੀ ਕਿਹਾ ਨਾ?
ਬਿਲਕੁਲ ਬਿਲਕੁਲ ਸਹੀ ਕਿਹਾ। ਇੱਕ ਮੈਂ ਚਪੇੜ ਮਾਰਾਂ ਤੇਰੇ ਮੂੰਹ ਦੇ ਉੱਤੇ।
ਦੀਦੀ, ਕੀ ਹੋਇਆ?
ਕਿੱਥੇ ਗਵਾਚੀ ਸੀ?
ਇਹ ਦੇਖੋ, ਪੜ੍ਹਦੀ ਪਈ ਆ।
ਨਹੀਂ, ਫੋਨ ਨਾਲ ਕਿਹੜਾ ਪੜਿਆ ਜਾਂਦਾ ਵਾ? ਕੀ ਕਰਨ ਦੀ ਫੋਨ ਦੇ ਵਿੱਚ?
ਉਹ ਸਵੇਰੇ ਜਲਦੀ ਨਹੀਂ ਉੱਠਦੇ ਆਪਾਂ, ਰੀਡਿੰਗ ਕਰਦੇ ਆ, ਮੈਂ ਅਲਾਰਮ ਲਾਉਂਦੀ ਪਈ ਸੀ।
ਨਹੀਂ, ਸ਼ਾਮ ਦਾ ਟਾਈਮ ਆ, ਕਦੋਂ ਨੂੰ ਸਵੇਰ ਹੋਣੀ, ਹੁਣੇ ਅਲਾਰਮ ਲਾ ਕੇ ਕਿੱਥੇ ਜਾਣਾ ਤੂੰ?
ਦੀਦੀ, ਕਿਸੇ ਟਾਈਮ ਨਾ ਉਹ ਆਨਲਾਈਨ ਕੁਐਸਚਨ ਆਨਸਰ ਵੀ ਮੈਂ ਪੜ੍ਹ ਲੈਂਦੀ ਹੁੰਦੀ ਆ।
ਮੇਰੀ ਗੱਲ ਸੁਣ, ਕੋਈ ਇਸ ਤਰ੍ਹਾਂ ਦੀ ਗੱਲ ਹੈ ਨਾ ਤੇ ਮੈਨੂੰ ਦੱਸ ਦੇ। ਮੇਰੇ ਤੋਂ ਤੂੰ ਕੁਛ ਵੀ ਲੁਕਾਉਣ ਦੀ ਲੋੜ ਨਹੀਂ, ਮੈਂ ਤੁਹਾਡੀ ਸਾਰਿਆਂ ਦੀ ਵੱਡੀ ਭੈਣ ਆ, ਤੇ ਜੇ ਕੁਛ ਵੀ ਇਸ ਤਰ੍ਹਾਂ ਦਾ ਹੈਗਾ ਨਾ, ਮੈਨੂੰ ਚੁੱਪ ਕਰਕੇ ਦੱਸ ਦੇ।
ਉਹ ਦੀਦੀ, ਕਮਲੀ ਕੁਮਲੀ ਹੋ ਗਈ ਐ। ਕੋਈ ਗੱਲ ਉਹ ਵੀ ਏਦਾਂ ਦੀ, ਉਹ ਵੀ ਮੇਰੇ ਕੋਲੋਂ? ਉਹ ਭੁੱਲ ਜਾ, ਮੈਂ ਨਹੀਂ ਏਦਾਂ ਦੀ ਹੈਗੀ ਦੀਦੀ, ਕੋਈ ਗੱਲ ਨਹੀਂ ਹੈਗੀ ਏਦਾਂ ਦੀ, ਚਿੰਤਾ ਨਾ ਕਰੋ, ਟੈਨਸ਼ਨ ਲਾ ਦਿਓ ਤੁਸੀਂ। ਮੈਂ ਤੁਹਾਡੇ ਸਾਹਮਣੇ ਪੜ੍ਹਦੀ ਆ, ਸਵੇਰੇ ਵੀ ਪੜ੍ਹਦੀ ਆ, ਸ਼ਾਮੀ ਵੀ ਪੜ੍ਹਦੀ, ਦੁਪਹਿਰੇ ਵੀ ਪੜ੍ਹਦੀ। ਟਾਈਮ ਹੈਗਾ
ਫੋਨ ਵਿੱਚ ਰੱਖ ਕੇ।
ਦੀ। ਚਲੋ ਕਦੀ ਕਦੀ ਰੱਖ ਲੈਂਦੀ ਹੁੰਦੀ ਆ ਦੀਦੀ, ਏਦਾਂ ਥੋੜੀ ਕਰੀਦਾ, ਤੁਸੀਂ ਤੇ ਸਵਾਲ ਹੀ ਬੜੇ ਪੁੱਛਦੇ ਹੋ।
ਤੂੰ ਨਾ ਚੁੱਪ ਕਰਕੇ ਪੜ੍ਹ ਲਾ, ਨਹੀਂ ਤੇ ਮੈਂ ਤੇਰੇ ਕੰਨ ਤੇ ਲਾ ਦੇਣੀ ਚਪੇੜ।
ਅੱਛਾ, ਐਵੇਂ ਹੀ ਬੋਲਦੇ ਰਹਿੰਦੇ ਹੋ ਤੁਸੀਂ।
ਓਏ, ਉਹ ਪੜਾਕੂਓ, ਕੀ ਪੜੀ ਜਾਂਦੀਆਂ ਜੇ? ਹਾਂ।
ਸਾਨੂੰ ਤੇ ਮਿਲ ਗਏ ਪੈਸੇ, ਅਸੀਂ ਤੇ ਜਾ ਰਹੇ ਹੁਣ।
ਅਸੀਂ ਚੱਲੇ ਆ ਘੁੰਮਣ।
ਹਾਂਜੀ ਮਸਟੰਡਿਓ, ਕਿੱਥੇ ਚੱਲੇ ਜੇ ਘੁੰਮਣ ਵਾਸਤੇ? ਦੱਸੋਗੇ ਜਰਾ?
ਦੀਦੀ ਯਾਰ, ਮਸਟੰਡੇ ਵਗੈਰਾ ਨਾ ਕਿਹਾ ਕਰੋ ਯਾਰ, ਪਾਪਾ ਵੀ ਕਹਿੰਦੇ ਰਹਿੰਦੇ, ਹੁਣ ਤੁਸੀਂ ਵੀ ਕਹਿਣ ਲੱਗ ਪਏ ਜੇ।
ਨਾ ਕੀ ਕਹੀਏ ਤੁਹਾਨੂੰ, ਬੜੇ ਹੀ ਸ਼ਰੀਫ ਹੈ ਸਾਡੇ ਭਰਾ।
ਸਾਰਾ ਦਿਨ ਤੇ ਵਿਹਲੇ ਰਹਿੰਦੇ ਹੋ।
ਦੀਦੀ, ਐਡੀ ਵੀ ਗੱਲ ਨਹੀਂ ਆ।
ਕਿੱਡੀ ਗੱਲ ਆ ਫੇਰ?
ਜਿੱਡੇ ਤੁਸੀਂ ਮਸਟੰਡੇ ਮਸਟੰਡੇ ਲਾਈ ਹੁੰਦੀ ਆ।
ਉਹ ਸਭ ਪਤਾ ਮੈਨੂੰ ਤੇਰਾ, ਕਾਲਜ 'ਚ ਜੋ ਕੋਈ ਤੁਸੀਂ ਕਰਦੇ ਰਹਿੰਦੇ ਜੇ। ਸਾਰੇ ਕਾਲਜ 'ਚ ਨਾਮ ਤੁਹਾਡਾ ਪਿਆ ਵਾ ਮਸਟੰਡੇ।
ਸੁਣਿਆ ਸੀ ਨਾ ਆਪਾਂ।
ਆਹੋ, ਉਹ ਇਹਨਾਂ ਦੇ ਦੋਸਤ ਇਹਨਾਂ ਨੂੰ ਕਹਿੰਦੇ ਆ।
ਆਹੋ, ਤੇ ਆਪਾਂ ਕਿਉਂ ਨਾ ਕਹੀਏ?
ਕਿਹੜਾ ਕਹਿੰਦਾ? ਕਿਹੜਾ ਕਹਿੰਦਾ ਦੋਸਤ?
ਕਿਉਂ ਜਾ ਕੇ ਤੇ ਗਿੱਚੀ ਨੱਪਣੀ ਹੁਣ ਤੂੰ?
ਦੱਸੋ ਯਾਰ ਨੂੰ।
ਆਹੋ, ਉਹ ਵੇਖ ਲੋ।
ਉਹ ਤੂੰ ਜਿਹੜੇ ਪਟਾਕੇ ਕੱਢਣਾ, ਤੇਰੇ ਪਟਾਕੇ ਮੈਂ ਕੱਢ ਦੇਣੇ।
ਆ
ਨਹੀਂ, ਵੇਖੀਏ ਤੇ ਸਹੀ ਕਿਹੜਾ ਸਾਨੂੰ ਮਸਟੰਡਾ ਕਹਿ ਕੇ ਜਾਂਦਾ।
ਮੈਂ ਕਹਿੰਨੀ ਆ ਪੇਪਰ ਆਉਣ ਲੱਗੀ ਆ, ਚੱਲੇ ਕਿੱਥੇ ਜੇ ਤੁਸੀਂ ਦੋਵੇਂ ਜਾਣੇ?
ਆ ਅਸੀਂ ਘੁੰਮਣ ਫਿਰਨ ਚੱਲੇ, ਗੇੜੀ ਸ਼ੇੜੀ ਕੱਢਣ, ਪੈਸੇ ਮਿਲ ਗਏ ਸਾਨੂੰ ਪਾਪਾ ਕੋ, ਹੁਣ ਅਸੀਂ ਆਵਾਂਗੇ ਰਾਤ ਨੂੰ।
ਚੱਲੇ ਆ, ਮਾੜਾ ਜਿਹਾ ਕੰਮ ਹੈ ਸਾਨੂੰ। ਬਸ।
ਪਾਪਾ ਕੋ।
ਕੋਈ ਨਹੀਂ, ਸਾਨੂੰ ਕਿਹੜਾ ਨਹੀਂ ਮਿਲੇ, ਸਾਨੂੰ ਤੇ 5-500 ਮਿਲਿਆ ਵਾ।
ਹੈਂ?
ਆਹੋ,
ਕਿੰਨਾ?
500 500।
500-500।
ਯਾਰ, ਇਹ ਕੀ ਚੱਕਰ ਹੈ?
ਬੜੀ ਨਾ ਇਨਸਾਫੀ ਕਰਦੇ ਪਾਪਾ ਅੱਜ ਕੱਲ੍ਹ ਸਾਡੇ ਨਾਲ।
ਤੇ ਨਾਲੇ ਮੇਰੀ ਨਾ,
ਲੈ ਹਾਂ,
500-500।
ਕਿਉਂ ਤੁਹਾਨੂੰ ਕਿੰਨੇ ਮਿਲੇ?
ਕੋਈ ਨਾ, ਮੰਮਾ ਕੋ ਜਾਂਦੇ ਜਾਂਦੇ ਲੈ ਲੈਂਦੇ ਆ।
ਕੋਈ ਨਹੀਂ, ਕੱਢਦੇ ਆਪਾਂ ਵੀ ਕੋਟਾ।
ਇਹਨਾਂ ਨੂੰ 100-100 ਮਿਲਿਆ ਹੋਣਾ ਈ।
ਉਹ ਚੁੱਪ ਕਰ ਨੀ ਟੱਡੀ ਅਜੀਏ, ਜਿੱਡੀ ਹੈਗੀ ਨਾ ਓਡੀ ਰਿਹਾ ਕਰ।
ਤੂੰ ਬੜਾ ਲੰਮਾ ਮੇਰੇ ਤੋਂ, ਗੱਲਾਂ ਕਰਦਾ ਮੇਰੇ ਨਾਲ।
ਜ਼ਿਆਦਾ ਬੋਲਣ ਲੱਗ ਪਈ ਆ ਤੂੰ।
ਆਹੋ, ਆਂਦੀ ਅੱਜ ਪਾਪਾ ਨੂੰ, ਅੱਜ ਇੰਨੀ ਗੱਲ ਕਹੀ ਹੋ ਨਾ, ਕਲਾਸ ਤੇਰੀ A ਤੋਂ Z ਲਵਾ ਦੇਣੀ ਮੈਂ, ਦੇਖੀ।
ਕੋਈ ਗੱਲ ਨਹੀਂ, ਵੇਖ ਲਾਂਗੇ।
ਕਾਕਾ, ਤੂੰ ਜਿਹੜਾ ਆਪਣੇ ਆਪ 'ਚ ਬਣੀ ਫਿਰਦਾ ਏ।
ਬਣੇ ਬਣਨਾ ਕੀ ਹੈਗਾ ਮੈਂ ਤੇ ਬਣਨਾ ਕੀ ਆ।
ਪਤਾ ਮੈਨੂੰ ਜਿੰਨਾ ਹੈਗਾ।
ਕਲਾਸ ਤੋਂ ਰੋਕ ਰੋਕ ਰੋਕ, ਕਲਾਸ ਤੋਂ ਮੈਨੂੰ ਚੇਤਾ ਆਇਆ, ਤੁਸੀਂ ਤੇ ਕੱਲ ਕਿਹਾ ਸੀ ਵੀ ਅਸੀਂ ਘਰ ਚੱਲੀਏ ਆਜੋ, ਕੰਟੀਨ 'ਚ ਕੀ ਕਰਨ ਦਿਆ ਸੀ?
ਆਹ। ਵੇ ਆਹੋ ਸੱਚ।
ਮੇਰਾ ਯਾਰ ਦੱਸਣ ਦਿਆ ਸੀ ਮੈਨੂੰ, ਤੇਰੀਆਂ ਭੈਣਾਂ ਕੰਟੀਨ 'ਚ ਬਹਿ ਕੇ
ਦੱਸੋ ਹੁਣ।
ਇਹ ਵੀ ਇਹਨਾਂ ਨੂੰ ਦੱਸ ਕੇ ਜਾਣਾ ਈ।
ਹੱਸਦੀਆਂ ਖੇਡਦੀਆਂ ਪਈਆਂ।
ਨਾ ਕੰਟੀਨ ਤੇਰੇ ਯਾਰ ਦੀ ਆ ਤੇ ਕਾਲਜ ਤੇਰੇ ਯਾਰ ਦਾ ਵਾ, ਜਿਹੜਾ ਕਿ ਤੇਰੀਆਂ ਭੈਣਾਂ ਉੱਥੇ ਬਹਿ ਕੇ ਕੁਛ ਖਾ ਪੀ ਨਹੀਂ ਸਕਦੀਆਂ ਜਾਂ ਹੱਸ ਖੇਡ ਨਹੀਂ ਸਕਦੀਆਂ।
ਆਹੋ,
ਤੁਸੀਂ ਲਫੰਡਰੋ ਜਗ੍ਹਾ ਜਗ੍ਹਾ ਤੇ ਜਾਂਦੇ ਜੇ, ਲਫੰਡਰਬਾਜ਼ੀ ਕਰਦੇ ਜੇ, ਆਪਾਂ ਤੁਹਾਨੂੰ ਕਿਸੇ ਨੇ ਪੁੱਛਿਆ?
ਪੁੱਛਦੇ ਆ।
ਉਹ ਨਾਲੇ ਮੈਂ ਤੇਰੀ ਵੱਡੀ ਭੈਣ ਆ, ਪਿਓ ਬਣਨ ਦੀ ਕੋਸ਼ਿਸ਼ ਨਾ ਕਰ ਮੇਰੇ।
ਸਹੀ ਗੱਲ ਹੈ।
ਹਾਂ।
ਭਰਾ ਭਾਵੇਂ ਨਿੱਕੇ ਹੋਣ ਚਾਹੇ ਵੱਡੇ, ਭਰਾ ਭਰਾ ਹੁੰਦੇ ਆ ਤੇ ਭਰਾਵਾਂ ਦੇ ਆਖੇ ਲੱਗਣਾ ਚਾਹੀਦਾ ਭੈਣਾਂ ਨੂੰ।
ਹੂੰ
ਇਹਦਾ ਇਹ ਮੀਨਿੰਗ ਨਹੀਂ ਵੀ ਤੁਸੀਂ ਵੱਡੇ ਹੋ।
ਇੱਕ ਮਿੰਟ, ਤੁਸੀਂ ਸਾਡੇ ਕਿੰਨੀ ਕੁ ਆਖੇ ਲੱਗਦੇ ਹੋ, ਦੱਸੋ? ਕਿੰਨੀ ਕੁ ਸਾਡੀ ਮੰਨਦੇ ਹੋ?
ਹੂੰ
ਟਿੱਡੀਆਂ ਟਿੱਡਾ ਕਰਨ ਲੱਗਾ, ਆਪਣੇ ਆਖੇ ਦੱਸੋ।
ਉਹ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਇਹ ਤੈਨੂੰ ਟਿੱਡੀ ਪਤਾ ਕਿਉਂ ਕਹਿੰਦਾ? ਸਾਰੀ ਗਲਤੀ ਤੇਰੀ ਆ। ਪੁੱਛ ਕਿਉਂ?
ਕਿਉਂ?
ਵੇਖ, ਛੋਟੇ ਹੁੰਦੇ ਆਪਾਂ ਸਾਰਿਆਂ ਨੇ ਕੰਪਲੈਨ ਪੀ ਲਿਆ, ਤੂੰ ਹੀ ਨਹੀਂ ਪੀਤਾ।
ਤੁਸੀਂ ਨਾ ਸਾਰੇ ਜਣੇ ਰਲ ਕੇ ਮੇਰਾ ਮਜ਼ਾਕ ਨਾ ਉਡਾਓ। ਤੁਹਾਨੂੰ ਮੈਂ ਸਿੱਧੀ ਗੱਲ ਦੱਸ ਦਵਾਂ, ਜਦੋਂ ਮੈਂ ਛੋਟੀ ਸੀ ਨਾ, ਤੇ ਮੈਂ ਹੈਗੀ ਸਭ ਤੋਂ ਛੋਟੀ ਭੈਣ ਸੀ ਤੁਹਾਡੀ।
ਹੂੰ।
ਉਹ ਛੋਟੀ ਹਾਲੇ ਵੀ ਛੋਟੀ ਜੀ ਆ, ਹੋਰ ਕਿੱਡੀ ਕੁ ਵੱਡੀ ਹੋ ਗਈ ਆ ਤੂੰ।
ਤੂੰ ਸੱਚੀ ਬਹੁਤ ਬੋਲਦਾ ਪਿਆ ਹੈ, ਤੇ ਮੈਨੂੰ ਗੁੱਸਾ ਚੜਦਾ, ਤੇਰਾ ਮੈਂ ਵੱਟ ਕੱਢ ਦੇਣਾ ਈ। ਜਦੋਂ ਮੈਂ ਛੋਟੀ ਸੀ ਨਾ, ਤੇ ਮੈਂ ਜੁੱਤੀ ਲਾਹ ਕੇ ਨਾ ਤੇ ਤੇਰੇ ਸਿਰ 'ਚ ਵੀ ਮਾਰ ਦੇ ਸਨੀ ਆ। ਮੇਰੀ ਗੱਲ ਸੁਣ, ਜਦੋਂ ਮੈਂ ਛੋਟੀ ਸੀ, ਮੈਂ ਸੁੱਤੀ ਹੁੰਦੀ ਸੀ, ਤੁਸੀਂ ਤਿੰਨੋਂ ਕੀ ਕਰਦੇ ਸੀ?
ਕੀ?
ਮੱਖਣ ਦੀਆਂ ਟਿੱਕੀਆਂ ਲਿਆ ਕੇ ਭਰ ਭਰ ਕੇ ਮੱਖਣ ਖਾਂਦੇ ਸੀ, ਦੁੱਧ ਦੇ ਗਲਾਸ ਪੀਂਦੇ।
ਕੀ?
ਤੁਸੀਂ ਤਾਂ ਮੈਨੂੰ ਪੁੱਛਦੇ ਵੀ ਨਹੀਂ ਸੀ।
ਤੇ ਸਾਡੀ ਥੋੜੀ ਗਲਤੀ ਆ, ਨੀਂਦ 'ਚ ਸੁੱਤੇ ਬੰਦੇ ਨੂੰ ਜਿੰਨਾ ਮਰਜ਼ੀ ਲਾਈ ਜਾਓ ਤੁਹਾਨੂੰ।
ਤੇ ਤੁਸੀਂ ਕਾਹਦੇ ਭੈਣ ਭਰਾ ਹੋ ਜੇ ਤੁਸੀਂ ਨਹੀਂ ਮੈਨੂੰ ਪੁੱਛਣਾ ਤੇ ਛੋਟੀ ਭੈਣ ਨੂੰ?
ਦੀਦੀ, ਤੂੰ ਵੀ ਰਲ ਗਈ ਇਹਨਾਂ ਨਾਲ?
ਨਹੀਂ, ਨਹੀਂ,
ਰਲ ਗਈ ਐ। ਤੂੰ ਵੀ ਇਹੋ ਜਿਹੀ ਹੈਗੀ ਐ, ਖਿਚੜੀ ਬਣਾਨੀ ਪਈ ਆਪਣੀ।
ਤੁਹਾਡਾ ਤੇ ਨੀਂਦ ਦਾ ਕੋਟਾ ਹਾਲੇ ਤੱਕ ਪੂਰਾ ਨਹੀਂ ਹੁੰਦਾ ਕਿ ਖਾ ਪੀ ਲੈਂਦੇ ਆ ਕੁਛ।
ਮੇਰੀ ਗੱਲ ਸੁਣ, ਆਪਾਂ ਦੋਨੋਂ ਭੈਣਾਂ ਸਵੇਰੇ ਜਲਦੀ ਉੱਠੀਆਂ ਹੋਈਆਂ ਸੀ, ਤੁਸੀਂ ਤੇ 12 ਵਜੇ ਤੱਕ ਸੁੱਤੇ ਹੋਏ ਸੀ।
ਚੱਲ ਬਸ ਕਰ, ਚੁੱਪ ਕਰ ਜਾ। ਮੈਂ ਇੱਕ ਗੱਲ
ਮੈਨੂੰ ਗੁੱਸਾ ਆ ਗਿਆ।
ਇੱਕ ਮੈਂ ਗੱਲ ਕੀ ਕਰ ਲਈ, ਤੁਸੀਂ ਗੱਲ ਚੁੱਕ ਲਈ।
ਦੇਖਿਓ, ਦੇਖਿਓ, ਮੈਂ ਪਾਪਾ ਨੂੰ ਦੱਸਦੀ ਹੁਣੇ। ਹੁਣੇ ਕਰਦੀ ਮੈਂ ਪਾਪਾ ਨੂੰ ਫੋਨ।
ਦੀਦੀ, ਪਾਪਾ- ਓ ਨਹੀਂ ਦੀਦੀ, ਪਾਪਾ ਦੀ ਕੋਈ ਗੱਲ ਨਹੀਂ ਹੈ, ਦੱਸੋ, ਅਸੀਂ ਤੇ ਮਜ਼ਾਕ ਕਰਨੇ ਸੀ ਤੁਹਾਡੇ ਨਾਲ।
ਤੂੰ ਹੀ ਬੋਲਦਾ ਸੀ ਜ਼ਿਆਦਾ।
ਚਲੋ ਬਸ ਕਰੋ ਹੁਣ।
ਅਸੀਂ ਤੇ ਚੱਲੇ ਆਂ।
ਰੋਣੋਂ ਚੁੱਪ ਕਰ ਜਾਓ, ਕੋਈ ਗੱਲ ਨਹੀਂ।
ਚੱਲ ਚੱਲੀਏ ਜੀ, ਬਾਏ।
ਚੱਲੇ ਅਸੀਂ ਬਸ ਹੁਣ।
ਜਾ ਜਾ।
ਮਸਟੰਡੇ ਚੱਲੇ ਹੀ ਫਿਰਨ ਆਵਾਰਾਗਰਦੀ ਕਰਨ। ਇਹਨਾਂ ਨੂੰ ਜੁੱਤੀਆਂ ਜਿੰਨੀਆਂ ਵੱਜਣ ਓਨੀਆਂ ਹੀ ਥੋੜੀਆਂ ਹੀ। ਮੈਂ ਤੇ ਕਹਿੰਨੀ ਆਪਣੀ ਇਹ ਕਾਲੀ ਜੁੱਤੀ ਹੀਲ ਵਾਲੀ ਚੁੱਕ ਕੇ ਨਾ ਏਦਾਂ ਤਿਤਲੀਆਂ ਤਿਤਲੀਆਂ ਐਸੀਆਂ ਛਪਾਵਾਂਗੀ ਨਾ ਤੇ ਦੀਦੀ ਯਾਦ ਕਰਨਗੇ। ਤੇ ਤੂੰ ਵੀ ਰਲ ਜਾਨੀ ਆ ਨਾਲ, ਤੁਸੀਂ ਵੀ ਜ਼ਰਾ ਸੁਧਰ ਜਾਓ।
ਹਾਏ ਹਾਏ, ਮੈਂ ਥੋੜਾ
ਕਿਹਦੀ ਕਿਹਦੀ ਕਲਾਸ ਲਾਵਾਂ ਮੈਂ?
ਉਹ ਮੈਂ ਨਹੀਂ ਰਲੀ, ਤੂੰ ਆ ਜਾ ਪੜ੍ਹ। ਫੋਨ ਕਿੱਥੇ ਆ ਤੇਰਾ? ਮੈਨੂੰ ਆਪਣਾ ਫੋਨ ਦਿਖਾ ਜਰਾ, ਮੈਨੂੰ ਨਾ ਇੱਕ ਕੀ ਕਹਿੰਦੇ ਆ, ਮੈਂ ਨੋਟਸ ਵੇਖਣੇ ਆ, ਫੋਨ ਦੇ ਆਪਣਾ।
ਨਹੀਂ, ਫੋਨ ਦੀ ਬੈਟਰੀ ਡਾਊਨ ਹੈ।
ਨੀ ਝੂਠ ਨਾ ਮਾਰ, ਹੁਣੇ ਤੇ ਤੂੰ ਫੋਨ ਪੂਰਾ ਆਪਣਾ ਚਾਰਜ ਕੀਤਾ।
ਨਹੀਂ।
ਹੁਣੇ ਕਿਧਰੇ ਡਾਊਨ ਹੋ ਗਈ? ਓ ਯਾਰ, 1 ਮਿੰਟ ਦੇ ਦੇ, ਮੇਰਾ ਫੋਨ ਲੱਭਣ ਨਹੀਂ ਦਿਆ ਮੈਨੂੰ। ਦੇ ਰਿੱਧੀ ਫੋਨ, ਕੀ ਕਰਨੀ ਹੈ ਯਾਰ?
ਕੀ ਤੰਗ ਕਰੀ ਜਾਂਦੀ? ਪਹਿਲੇ ਉਹ ਦੋ ਤੰਗ ਕਰਕੇ ਗਏ ਦੀਦੀ, ਹੁਣ ਤੁਸੀਂ ਮੇਰੇ ਦੁਆਲੇ ਹੋ ਗਏ ਹੋ। ਤਿੰਨੋਂ ਹੀ ਮੈਨੂੰ ਟੱਕਰੇ ਹੋਏ ਨੇ। ਮੈਂ ਚੱਲੀ ਆ ਹੁਣ।
ਲੈ, ਫੋਨ ਦੇ ਨਾਮ ਤੇ ਇੰਨੀ ਕੁ ਸੜ ਜਾਂਦੀ ਆ। ਅੱਗੇ ਤੇ ਕਦੀ ਨਹੀਂ ਇਹਨੇ ਮੈਨੂੰ ਆਪਣਾ ਫੋਨ ਦੇਣ ਤੋਂ ਮਨਾ ਕੀਤਾ। ਪਤਾ ਨਹੀਂ ਕੀ ਕਰਨ ਦੀ ਆ।
ਤੁਹਾਨੂੰ ਮੈਂ ਕਿਹਾ ਨਾ, ਮੇਰੇ ਦੀਦੀ ਕੋਲ ਹੁੰਦੇ ਆ, ਤੁਸੀਂ ਹਟਦੇ ਹੀ ਨਹੀਂ। ਤੁਸੀਂ ਫੋਨ ਕਰੀ ਜਾਂਦੇ, ਕਰੀ ਜਾਂਦੇ, ਮੈਂ ਕੱਟੀ ਜਾਂਦੀ ਪਈ ਸੀ। ਤੁਹਾਨੂੰ ਸਮਝ ਨਹੀਂ ਆਉਂਦੀ? ਨਾ ਕਰਿਆ ਕਰੋ ਫੋਨ। ਜੋ ਇੱਕ ਵਾਰੀ ਕੱਟਤਾ ਨਾ, ਦੀਦੀ ਨੂੰ ਪਤਾ ਲੱਗ ਜਾਣਾ ਨਾ, ਤੇ ਦੀਦੀ ਨੇ ਮੈਨੂੰ ਚਪੇੜਾਂ ਮਾਰਨੀ। ਅੱਗੇ ਉਹਨਾਂ ਨੂੰ ਸ਼ੱਕ ਜਿਹਾ ਹੋ ਗਿਆ। ਮੇਰੇ ਨਾਲ ਗੱਲ ਉਹੋ ਜਿਹੀ ਕਰਦੇ, ਪਤਾ ਕੀ ਕਹਿੰਦੇ? ਕਹਿੰਦੇ, "ਰਿੱਧੀ, ਕੋਈ ਇਹੋ ਜਿਹੀ ਗੱਲ ਤੇ ਨਹੀਂ ਹੈਗੀ? ਜੇ ਕੋਈ ਇਹੋ ਜਿਹੀ ਗੱਲ ਹੈਗੀ ਹੈ ਤੇ ਮੈਨੂੰ ਦੱਸ ਦੇ, ਕੱਲ੍ਹ ਨੂੰ ਮੈਨੂੰ ਪਤਾ ਲੱਗਾ ਨਾ ਤੇ ਫੇਰ ਵੇਖੀਂ।"
ਤੂੰ ਕਹਿੰਦੀ ਪਈ ਐ ਕਿ ਪਤਾ ਨਾ ਲੱਗੇ, ਇੱਕ ਨਾ ਇੱਕ ਦਿਨ ਤੇ ਪਤਾ ਲੱਗਣਾ ਹੀ ਹੈ ਨਾ ਸਾਰਿਆਂ ਨੂੰ।
ਮੇਰੀ ਗੱਲ ਸੁਣੋ, ਇੱਕ ਨਾ ਇੱਕ ਦਿਨ ਦੀ ਗੱਲ ਬਹੁਤ ਦੂਰ ਹੈ, ਪਰ ਮੈਨੂੰ ਪਤਾ ਕਿੰਨਾ ਡਰ ਲੱਗਦਾ ਹੈ? ਜਦੋਂ ਮੈਂ ਪੜ੍ਹਦੀ ਹੁੰਦੀ ਹਾਂ, ਦੀਦੀ ਕੋਲ ਬਹਿ ਕੇ ਪੜ੍ਹਦੇ, ਤੁਸੀਂ ਮੈਸੇਜ ਕਰਦੇ ਹੋ, ਮੈਂ ਰਿਪਲਾਈ ਕਰਦੀ ਹਾਂ, ਕੋਈ ਸਮਾਈਲ ਆ ਜਾਂਦੀ, ਉਹ ਨਾਲ ਹੀ ਮੇਰੇ ਵੱਲ ਵੇਖਣ ਬਹਿ ਜਾਂਦੇ ਆ।
ਤੇ ਕਿਹੜੇ ਟਾਈਮ ਕਰਾਂ, ਮੈਨੂੰ ਆਪ ਹੀ ਦੱਸ ਦੇ।
ਮੇਰੀ ਸੁਣੋ ਗੱਲ, ਘਰ ਮੈਨੂੰ ਕੋਈ ਮੈਸੇਜ ਤਾਂ ਚਲੋ ਨਾਰਮਲ ਆ, ਕਰ ਲਿਆ ਕਰੋ, ਮੈਂ ਸਾਇਲੈਂਟ ਲਗਾ ਲਾਂਗੀ, ਪਰ ਮੈਨੂੰ ਫੋਨ ਨਹੀਂ ਕਰਨਾ। ਜਦੋਂ ਮੈਂ ਕਾਲਜ ਹੁੰਦੀ ਹਾਂ ਨਾ, ਤੁਸੀਂ ਮੈਨੂੰ ਉਦੋਂ ਫੋਨ ਕਰ ਸਕਦੇ ਹੋ।
ਕਾਲਜ ਵੀ ਤੂੰ ਕਿਹੜਾ ਵਿਹਲੀ ਹੁੰਦੀ ਐ? ਕੋਈ ਨਾ ਕੋਈ ਤੇਰੇ ਲਾਗੇ ਹੁੰਦਾ ਹੀ ਆ, ਕਦੀ ਭੈਣ ਲਾਗੇ ਹੁੰਦੀ ਐ, ਕਦੀ ਭਰਾ ਲਾਗੇ ਹੁੰਦਾ, ਕਦੀ ਕੋਈ ਲਾਗੇ ਹੁੰਦਾ, ਉਦੋਂ ਵੀ ਤੇਰੇ ਇਹੀ ਬਹਾਨੇ ਹੁੰਦੇ ਆ।
ਯਾਰ ਮੈਂ ਕੀ ਕਰਾਂ, ਜਦੋਂ ਥੋੜਾ ਜਿੰਨਾ ਵੀ ਅੱਗੇ ਪਿੱਛੇ ਹੁੰਦੇ ਨਾ, ਮੈਂ ਉਸੇ ਟਾਈਮ ਤੁਹਾਨੂੰ ਕਾਲ ਕਰ ਦਿੰਦੀ ਹਾਂ, ਤੇ ਜਦੋਂ ਕੋਲ ਹੁੰਦੇ ਆ, ਫਿਰ ਮੈਨੂੰ ਯਾਰ ਕੱਟਣਾ ਪੈਂਦਾ ਹੈ, ਮੈਂ ਕੀ ਕਰਾਂ, ਤੁਸੀਂ ਦੱਸੋ।
ਹੁਣ ਤੇਰੇ ਕੋਈ ਬਹਾਨੇ ਬਹੂਨੇ ਨਹੀਂ ਚੱਲਣੇ। ਹੁਣ ਮੈਂ ਮਿਲਣਾ ਤੇ ਮਿਲਣਾ ਵਾ। ਕਿਸੇ ਦਿਨ ਮੇਰੇ ਨਾਲ ਭਾਵੇਂ ਮੂਵੀ ਦੇਖਣ ਚੱਲ, ਭਾਵੇਂ ਕੈਫੇ ਚੱਲ ਕਿਤੇ, ਮੈਂ ਮਿਲਣਾ ਵਾ ਹੁਣ ਬਸ।
ਯਾਰ ਮਿਲਣਾ, ਇੱਥੇ ਗੱਲ ਕਰਨ ਦਾ ਟਾਈਮ ਨਹੀਂ ਹੁੰਦਾ, ਤੁਸੀਂ ਮਿਲਣ ਬਾਰੇ ਕਹਿੰਦੇ ਪਏ ਹੋ।
ਆਪਣੇ ਬਹਾਨੇ ਛੱਡ ਦੇ ਹੁਣ। ਹੁਣ ਕਿਸੇ ਦਿਨ ਮੈਨੂੰ ਆਪ ਹੀ ਫੋਨ ਕਰਕੇ ਦੱਸੀ ਹੁਣ ਕਦੋਂ ਮਿਲਣਾ ਵਾ।
ਯਾਰ ਜੇ ਮੇਰੇ ਭਰਾ ਨੂੰ ਪਤਾ ਲੱਗ ਗਿਆ, ਮੇਰੀ ਦੀਦੀ ਨੂੰ ਪਤਾ ਲੱਗ ਗਿਆ, ਜੇ ਸਾਨੂੰ ਕਿਸੇ ਨੇ ਵੇਖ ਲਿਆ, ਕੀ ਕਰਾਂਗੇ?
ਇੱਕ ਨਾ ਇੱਕ ਦਿਨ ਤੇ ਵੇਖਣਾ ਹੀ ਹੈ ਨਾ, ਦੱਸਣਾ ਤੇ ਹੈਗਾ ਹੀ ਹੈ, ਪਤਾ ਲੱਗ ਜੇ ਤੇ ਲੱਗ ਜੇ ਸਹੀ।
ਮਤਲਬ ਤੁਸੀਂ ਖਲੇਰਾ ਪਾਣਾ ਚਾਹੁੰਦੇ ਹੋ, ਪਤਾ ਲੱਗ ਜੇ ਤੇ ਮੈਨੂੰ ਚਪੇੜਾਂ ਪੈ ਜਾਣ।
ਖਲੇਰਾ ਪਏਗਾ ਤੇ ਸਮੇਟਿਆ ਵੀ ਜਾਊਗਾ।
ਤੁਸੀਂ ਹੀ ਸਮੇਟਣਾ ਜੇ, ਮੈਂ ਕੁਛ ਨਹੀਂ ਜੇ ਕਰ ਸਕਦੀ, ਮੈਂ ਤੇ ਡਰਦੀ ਆ।
ਹੁਣ ਜਲਦੀ ਕਿਸੇ ਦਿਨ ਮਿਲਣ ਦਾ ਪ੍ਰੋਗਰਾਮ ਬਣਾਉਣਾ ਹੀ।
ਕਾਲਜ ਤੋਂ ਛੁੱਟੀ ਹੋਏਗੀ ਤੇ ਉਦਣ, ਪਰ ਮੈਂ ਘਰ ਕੀ ਬਹਾਨਾ ਲਾਵਾਂਗੀ, ਤੁਸੀਂ ਦੱਸੋ ਨਾ।
ਐ ਹੁਣ ਤੂੰ ਵੇਖਣਾ ਕੀ ਬਹਾਨਾ ਲਾਣਾ, ਕੀ ਨਹੀਂ ਲਾਣਾ।
ਹਾਏ ਹਾਏ ਯਾਰ, ਇਹਨਾਂ ਨੇ ਕੀ ਪੰਗਾ ਪਾਤਾ, ਮੂਵੀ ਦੇਖਣ ਚੱਲ ਜਾਂ ਕੈਫੇ ਮਿਲ। ਯਾਰ ਮੈਂ ਗੱਲ ਇੰਨੀ ਮੁਸ਼ਕਲ ਕਰਦੀ ਆ, ਮੈਸੇਜ ਤੇ ਗੱਲ ਇੰਨੀ ਮੁਸ਼ਕਲ ਕਰਦੀ ਆ, ਉਹ ਵੀ ਮਿਲਣਾ ਇਹਨਾਂ ਨੂੰ। ਇਹਨਾਂ ਨੇ ਤੇ ਆ ਜਾਣਾ ਆਪਣਾ ਬੁਲਟ ਲੈ ਕੇ ਮੈਨੂੰ ਲੈਣ, ਤੇ ਮੈਂ ਕਿੱਦਾਂ ਬਹਿ ਕੇ ਕਿੱਦਾਂ ਜਾਵਾਂਗੀ ਇਹਨਾਂ ਨੂੰ? ਓ ਮਾਈ ਗੌਡ।
ਕਿੱਥੇ ਆ? ਥੱਲੇ ਆ ਜਲਦੀ।
ਦੀਦੀ, ਹਾਏ।
ਕੀ ਕਰਨ ਨੀ ਉੱਪਰ?
ਦੀਦੀ ਆਈ। ਮੈਨੂੰ ਤੇ ਪਸੀਨਾ ਹੀ ਆ ਗਿਆ ਤਰੇਲੀਆਂ। ਚਲ ਕੋਈ ਗੱਲ ਨਹੀਂ, ਜਾ ਕੇ ਦੇਖਦੀ। ਹਾਂਜੀ ਦੀਦੀ।
ਪਰਦੇ ਤੇ ਕਿੰਨੇ ਗੰਦੇ ਹੋਏ ਐ। ਇਸ ਤਰ੍ਹਾਂ ਕਰਦੀ ਆ, ਕੱਲ ਮਸ਼ੀਨ ਲਾ ਕੇ ਨਾ ਪਰਦੇ ਵੀ ਧੋ ਦਾਂਗੀ।
ਨਹੀਂ, ਕੱਲ ਮਸ਼ੀਨ ਲਾ ਕੇ? ਅੱਜ ਹੀ ਲਾ, ਹੁਣੇ ਮਸ਼ੀਨ ਲਾ।